ਵਿਸ਼ਾਲ ਅਨੁਭਵ ਦੇ ਆਧਾਰ ਤੇ ਤੁਸੀਂ ਜਿਹੜਾ 2020-21 ਦੇ ਵਿੱਚ ਕਿਸਾਨੀ ਸੰਘਰਸ਼ ਲੜਿਆ ਗਿਆ ਦਿੱਲੀ ਦੀਆਂ ਬਰੂਹਾਂ ਦੇ ਉੱਤੇ, ਲੰਬਾ ਸਮਾਂ, ਤਕਰੀਬਨ 13 ਮਹੀਨੇ ਦਾ ਅਰਸਾ, ਤਾਂ ਉਹਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੇ ਉਤਰਾਅ ਚੜ੍ਹਾਅ ਆਏ, ਤਾਂ ਉਹ ਸਾਰੇ ਅਨੁਭਵ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸਲ ਦੇ ਵਿੱਚ ਕੋਈ ਵੀ ਅੰਦੋਲਨ ਹੁੰਦਾ ਤਾਂ ਉਹਦੇ ਲਾਜ਼ਮੀ ਤੌਰ ਤੇ ਸਮਾਜਿਕ, ਰਾਜਨੀਤਿਕ ਤੇ ਆਰਥਿਕ ਕਾਰਨ ਹੁੰਦੇ ਨੇ। ਕੁਛ ਖਿੱਤੇ ਦੀਆਂ ਸਮੱਸਿਆਵਾਂ ਵੀ ਹੁੰਦੀਆਂ ਨੇ। ਮੈਂ 1994 ਤੋਂ ਲਗਾਤਾਰ ਕਿਸਾਨੀ ਸੰਘਰਸ਼ਾਂ ਦੇ ਨਾਲ, ਪੰਜਾਬ ਦੇ ਕਿਸਾਨੀ ਸੰਘਰਸ਼ਾਂ ਦੇ ਨਾਲ ਟੱਚ ਆ। 2020-21 ਦਾ ਅੰਦੋਲਨ ਜੇ ਦੇਖੀਏ ਤਾਂ ਪੰਜਾਬ, ਉੱਤਰੀ ਭਾਰਤ ਤੇ ਪੰਜਾਬ, ਇੱਥੇ ਦੇ ਕਿਸਾਨਾਂ ਨੂੰ ਜਾਣੀ ਮਤਲਬ ਜਿਹੜੇ ਤਿੰਨ ਕਾਨੂੰਨ ਹਿੰਦੂਤਵੀ ਹਕੂਮਤ, ਮੋਦੀ ਹਕੂਮਤ ਨੇ ਲੈ ਕੇ ਆਂਦੇ, ਤਾਂ ਉਹਨਾਂ ਦੇ ਨਾਲ ਜਾਣੀ ਮਤਲਬ ਕਿਸਾਨੀ ਦੇ ਵਿੱਚ ਇੱਕ ਚੇਤਨਾ ਆਈ ਵੀ ਜਿਹੜੀ ਹੁਣ ਕਾਰਪੋਰੇਟ ਨੇਗੇ ਜਿਹੜੇ, ਉਹ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਲੈਣਗੇ। ਦੂਸਰੇ ਪਾਸੇ ਪੰਜਾਬ ਦੇ ਵਿੱਚ ਜਿਹੜੀ ਰੀਜਨਲ ਲੀਡਰਸ਼ਿਪ ਤੀ, ਉਹ ਮਾਈਨਸ ਹੋ ਚੁੱਕੀ ਤੀ। ਆਰਥਿਕ ਤੌਰ ਤੇ ਅਨਾਜ ਭੰਡਾਰ, ਅਨਾਜ ਨੂੰ ਇਹ ਖਰੀਦਣਾ ਨਹੀਂ ਚਾਹੁੰਦੇ। ਅਨਾਜ ਭੰਡਾਰ ਨੂੰ ਸਰਕਾਰ ਜਿਹੜੀ ਆਪਣੇ ਹੱਥਾਂ ਚੋਂ ਕੱਢ ਕੇ ਕਾਰਪੋਰੇਟ ਦੇ ਹੱਥਾਂ ਦੇ ਵਿੱਚ ਦੇਣਾ ਚਾਹੁੰਦੀ ਆ। ਉੱਤਰ ਭਾਰਤ ਦੇ ਕਿਸਾਨਾਂ ਨੂੰ ਇਹ ਹੋ ਗਿਆ ਵੀ ਹੁਣ ਜਿਹੜੀ ਮਤਲਬ ਇਹ ਸਾਡੀ ਜ਼ਮੀਨ ਆ ਗਈ ਜਿਹੜੀ ਕਾਰਪੋਰੇਟਾਂ ਦੇ ਹਵਾਲੇ ਕਰ ਦੇਣਗੇ। ਇਸ ਗੱਲ ਕਰਕੇ ਇਹ ਅੰਦੋਲਨ ਹੈਗਾ ਜਿਹੜਾ ਮੁੱਖ ਰੂਪ ਦੇ ਵਿੱਚ ਚੱਲਿਆ। ਸਿੱਖ ਕਿਸਾਨੀ ਤੇ ਉੱਤਰ ਭਾਰਤ ਦੀ ਦੂਸਰੀ ਕਿਸਾਨੀ ਨੇ ਸਾਰਾ ਜਿਹੜੀ ਮਤਲਬ ਇਹਦੇ ਵਿੱਚ ਸਾਥ ਦਿੱਤਾ। ਇਹ ਅੰਦੋਲਨ ਹੈਗਾ ਜਿਹੜਾ ਜੇਤੂ ਹੋ ਨਿਬੜਿਆ।
ਇਸ ਅੰਦੋਲਨ ਦੇ ਜੇਤੂ ਹੋਣ ਦੀ ਜਿਹੜੀ ਗੱਲ ਹੈਗੀ ਹੈ, ਇਹ ਵੀ ਕਾਫੀ ਵਿਵਾਦ ਦਾ ਵਿਸ਼ਾ ਰਹੀ ਹੈ ਕਿ ਕਿਸਾਨ ਤਿੰਨ ਕਾਲੇ ਕਾਨੂੰਨ ਲੈ ਕੇ ਆਈ, ਕਿਸਾਨਾਂ ਨੇ ਸੰਘਰਸ਼ ਕੀਤਾ, ਉਹ ਵਾਪਸ ਕਰਵਾ ਲਏ। ਜਾਣੀ ਜਿਉਂ ਕਹਿ ਲਈਏ ਕਿ ਪਹਿਲਾਂ ਵਾਲੀ, ਸੰਘਰਸ਼ ਤੋਂ ਪਹਿਲਾਂ ਵਾਲੀ ਸਥਿਤੀ ਬਹਾਲ ਹੋ ਗਈ।
ਬਿਲਕੁਲ।
ਪਰ ਕਿਸਾਨ ਜਥੇਬੰਦੀਆਂ ਨੇ ਜਾਂ ਕਿਸਾਨਾਂ ਨੇ ਪ੍ਰੈਕਟੀਕਲੀ ਖੱਟਿਆ ਕੀ?
ਅਸਲ ਦੇ ਵਿੱਚ ਜਿਹੜੀ ਨਵੀਂ ਬਿਪਤਾ ਆ ਰਹੀ ਸੀ, ਉਹਨੂੰ ਬੈਕ ਟਰੈਕ ਕਰਨਾ ਤੇ ਜਿਹੜਾ ਸਿੱਧਾ ਹਮਲਾ ਲਗਾਤਾਰ ਹੋ ਰਿਹਾ ਸੀ, ਉਹਨੂੰ ਪਿੱਛੇ ਮੋੜਨਾ, ਉਹਨੂੰ ਹੀ ਜਿਹੜੀ ਮਤਲਬ ਆਪਾਂ ਉਸ ਟਾਈਮ ਕਿਸਾਨੀ ਦੇ ਵਿੱਚ ਜਿਹੜੀ ਚੇਤਨਾ ਆਉਣੀ ਤੇ ਉਹਨੂੰ ਪਿੱਛੇ ਮੋੜਨਾ ਹੀ ਜਿਹੜਾ ਇਹਦਾ ਜੇਤੂ ਹੋਣਾ ਸਾਬਤ ਕਰਦਾ। ਨਹੀਂ ਤਾਂ ਬਹੁਤ ਜਿਹੜੀ ਕਾਰਪੋਰੇਟ ਨੇ ਜਿਹੜੀ ਮਤਲਬ ਆਪਣੇ ਹਿਸਾਬ ਦੇ ਨਾਲ ਇੱਥੇ ਜਿਹੜੀ ਮੂਵ ਕਰਨਾ ਤੀ ਤੇ ਅੱਜ ਤੱਕ ਜਿਹੜਾ ਸੁਰੱਖਿਅਤ ਅੰਨ ਭੰਡਾਰ ਆ, ਇਹਨੂੰ ਆਪਦੇ ਹੱਥਾਂ ਦੇ ਵਿੱਚ ਲੈ ਜਾਣਾ ਸੀ।
ਤਾਂ ਉਸ ਸਮੇਂ ਜਿਹੜੀਆਂ ਮਤਲਬ ਧਿਰਾਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਸੀਗੀਆਂ, ਵੱਖ-ਵੱਖ ਉਹਨਾਂ ਨੇ ਜਿਹੜਾ ਦ੍ਰਿਸ਼ਟੀਕੋਣਾਂ ਤੋਂ ਇਹ ਸੰਘਰਸ਼ ਨੂੰ ਉਹ ਦੇਖ ਰਹੀਆਂ ਸੀ। ਕੁਛ ਉਹਦੇ ਵਿੱਚੋਂ ਇਨਕਲਾਬ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ, ਕੁਛ ਉਹਦੇ ਵਿੱਚੋਂ ਖਾਲਿਸਤਾਨ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ, ਕੁਛ ਇਹ ਕਹਿ ਰਹੇ ਸੀ ਕਿ ਜਿਹੜੀਆਂ ਕਿਸਾਨ ਦੀਆਂ ਆਰਥਿਕ ਮੰਗਾਂ ਨੇ ਉਹ ਹੀ ਪ੍ਰਾਈਮ ਇੰਪੋਰਟੈਂਸ ਉਹਨਾਂ ਨੂੰ ਦੇਣੀ ਚਾਹੀਦੀ ਹੈਗੀ ਹੈ, ਉਹ ਤੋਂ ਬਿਨਾਂ ਅੱਗੇ ਜਿਹੜੀ ਹੈਗੀ ਹੈ ਕਿਸੇ ਕਿਸਮ ਦੀ ਐਕਟੀਵਿਟੀ ਨਹੀਂ ਕਰਨਾ ਮਤਲਬ ਚਾਹੀਦੀ। ਜਾਂ ਇੱਕ ਸੈਕਸ਼ਨ ਅਜਿਹਾ ਵੀ ਸੀ ਜਿਹੜਾ ਤਿੰਨੇ ਕਾਨੂੰਨਾਂ ਦੀ ਮੁਕੰਮਲ ਵਾਪਸੀ ਤੋਂ ਬਿਨਾਂ ਵੀ ਕੁਛ ਨਾ ਕੁਛ ਮਤਲਬ ਮੁਲਤਵੀ ਕਰਕੇ ਅੱਧ ਪਚੱਧ ਤੇ ਸਮਝੌਤਾ ਕਰਨ ਲਈ ਵੀ ਤਿਆਰ ਸੀਗਾ। ਤੇ ਇਹ ਇਸ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕਿਸੇ ਵੀ ਸੰਘਰਸ਼ ਦੇ ਵਿੱਚ ਜਿਹੜੀ ਜਦੋਂ ਕੁਛ ਲੋਕ ਸ਼ਾਮਲ ਹੁੰਦੇ ਨੇ, ਲਾਜ਼ਮੀ ਤੌਰ ਤੇ ਉਹਨਾਂ ਦੇ ਕੁਛ ਹਿੱਤ ਹੁੰਦੇ ਨੇ। ਉਵੇਂ ਜਿਵੇਂ ਸਮਾਜ ਦੇ ਪੋਲੀਟੀਕਲ ਨੁਮਾਇੰਦੇ ਹੁੰਦੇ ਨੇ ਜਾਂ ਜਿਹੜੀ ਮਤਲਬ ਸਮਾਜ ਦੇ ਕੁਛ ਜਮਾਤੀ ਨੁਮਾਇੰਦੇ ਹੁੰਦੇ ਨੇ ਜਾਂ ਜਿਹੜੀ ਮਤਲਬ ਸਮਾਜ ਦੇ ਖਿੱਤਿਆਂ ਦੇ ਨੁਮਾਇੰਦੇ ਹੁੰਦੇ ਨੇ, ਸਾਰਿਆਂ ਦੇ ਆਪੋ ਆਪਣੇ ਹਿੱਤ ਹੁੰਦੇ ਨੇ ਤੇ ਆਪਦੇ ਆਪਦੇ ਹਿੱਤਾਂ ਦੇ ਅਨੁਸਾਰ ਹੀ ਉਹ ਸੰਘਰਸ਼ ਕਰ ਰਹੇ ਹੁੰਦੇ ਨੇ ਤੇ ਗਾਹਾਂ ਸਾਰਿਆਂ ਦੇ ਆਪੋ ਆਪਣੇ ਗੋਲ ਹੁੰਦੇ ਨੇ। ਕਿਸੇ ਦਾ ਗੋਲ ਉਹਦੇ ਚੋਂ ਇਲੈਕਸ਼ਨ ਕੱਢਣਾ ਤੀ, ਇਲੈਕਸ਼ਨ ਜਿਹੜੀ ਮਤਲਬ ਜਿੱਤਣਾ ਤੀ, ਕਿਸੇ ਦਾ ਗੋਲ ਹੈਗਾ ਜਿਹੜਾ ਕਿਸਾਨੀ ਨੂੰ ਕੁਛ ਰਿਆਇਤਾਂ ਦਿਵਾਉਣਾ ਤੀ, ਕਿਸੇ ਦਾ ਗੋਲ ਉੱਥੇ ਇਹ ਵੀ ਤੀ ਵੀ ਜਿਹੜੀ ਉੱਤਰ ਭਾਰਤ ਦੇ ਵਿੱਚ ਸਿੱਖ ਆਇਡੈਂਟੀਟੀ ਹੈਗੀ ਜਿਹੜੀ ਉਹਦਾ ਜਿਹੜੀ ਮਤਲਬ ਮਾਣ ਸਤਿਕਾਰ ਜਿਹੜੀ ਕਿਵੇਂ ਬਹਾਲ ਹੋਵੇ, ਇਹ ਵੀ ਗੋਲ ਤੀ। ਸਾਰਿਆਂ ਦੇ ਆਪੋ ਆਪਣੇ ਗੋਲ ਤੇ ਉਹ ਸਾਰੇ ਆਪੋ ਆਪਣੇ ਹਿਸਾਬ ਦੇ ਨਾਲ ਚੱਲ ਰਹੇ ਤੇ ਸੰਘਰਸ਼ ਕਰ ਰਹੇ ਤੇ ਜਿੱਥੇ ਤੱਕ ਜਿਹੜੀ ਮਤਲਬ ਕੋਈ ਸੰਘਰਸ਼ ਕਰ ਸਕਦਾ ਸੀ, ਪਰ ਸਾਰੇ ਕਿਸਾਨੀ ਸੰਘਰਸ਼ ਦੇ ਨਾਲ ਸਾਰੇ ਦਿਲੋਂ ਜੁੜੇ ਹੋਏ ਤੇ। ਉਹ ਭਾਵੇਂ ਨਹੀਂ ਮਤਲਬ ਕਿਸੇ ਦਾ ਛੋਟਾ ਗੋਲ ਤੀ, ਉਹ ਉੱਥੇ ਤੱਕ ਜਿਹੜੀ ਗਿਆ, ਕਿਸੇ ਦਾ ਵੱਡਾ ਗੋਲ ਤੀ, ਉਹ ਉੱਥੇ ਤੱਕ ਜਾਣ ਦੀ ਕੋਸ਼ਿਸ਼ ਕਰਦੀਆਂ ਦੀ। ਰਹੀ ਗੱਲ ਇਨਕਲਾਬ ਤੇ ਖਾਲਿਸਤਾਨ ਦੀ, ਇਹ ਮੈਨੂੰ ਲੱਗਦਾ ਵੀ ਜਿਹੜੀ ਇਹ ਚਰਚਾ ਜ਼ਿਆਦੇ ਆ, ਇਸ ਕਿਸਮ ਦਾ ਕੋਈ ਨਾ ਕੋਈ ਇਨਕਲਾਬ ਕੱਢਣਾ ਚਾਹੁੰਦਾ ਸੀ, ਨਾ ਕੋਈ ਉੱਥੋਂ ਖਾਲਿਸਤਾਨ ਕੱਢਣਾ ਚਾਹੁੰਦਾ ਸੀ। ਇਹ ਬੇਮਤਲਬੀ ਚਰਚਾ ਦਾ ਵਿਸ਼ਾ, ਇਸ ਕਿਸਮ ਦਾ ਕੁਛ ਨਹੀਂ ਸੀ।
ਤੁਹਾਡੀ ਮਤਲਬ ਨਿੱਜੀ ਰਾਏ ਕੀ ਹੈ ਕਿ ਜੋ ਕੁਛ ਉਸ ਸੰਘਰਸ਼ ਨੇ ਪ੍ਰਾਪਤ ਕੀਤਾ ਉਹ ਸੰਤੋਸ਼ਜਨਕ ਸੀ ਜਾਂ ਇਸ ਤੋਂ ਹੋਰ ਵੱਧ ਪ੍ਰਾਪਤ ਕੀਤਾ ਜਾ ਸਕਦਾ ਸੀ? ਜਿਵੇਂ ਕਿ ਆਪਾਂ ਬਾਅਦ 'ਚ ਗੱਲ ਕਰਾਂਗੇ, ਮੌਜੂਦਾ ਸੰਘਰਸ਼ ਦੇ ਵਿੱਚ ਇੱਕ ਗੱਲ ਬੜੀ ਉੱਭਰੀ ਹੈ ਕਿ ਡੱਲੇਵਾਲ ਸਾਹਿਬ ਨੇ ਉਦੋਂ ਇਹ ਰੱਖਿਆ ਸੀ ਕਿ ਹੁਣ ਸਰਕਾਰ ਝੁਕੀ ਹੋਈ ਹੈ, ਸਾਨੂੰ ਇਹ ਪੋਸਟਪੋਨ ਨਹੀਂ ਕਰਨਾ ਚਾਹੀਦਾ, ਸਾਨੂੰ ਇੱਥੇ ਹੋਰ ਮਤਲਬ ਜਿਹੜਾ ਹੈਗਾ ਸਟੈਂਡ ਲੈਣਾ ਚਾਹੀਦਾ ਹੈਗਾ।
ਅਸਲ ਦੇ ਵਿੱਚ ਇਹ ਡੱਲੇਵਾਲ ਸਾਹਿਬ ਨੇ ਨਹੀਂ, ਉਦੋਂ 9 ਕਿਸਾਨ ਜਥੇਬੰਦੀਆਂ ਨੇ ਰੱਖਿਆ ਸੀ। ਸਾਡੀ ਜਿਹੜੀ ਜਥੇਬੰਦੀ ਵੀ ਉਹਦੇ ਵਿੱਚ ਤੀ, ਡਾਕਟਰ ਦਰਸ਼ਨਪਾਲ ਦੀ ਜਥੇਬੰਦੀ ਉਹਦੇ ਵਿੱਚ ਤੀ। 32 ਕਿਸਾਨ ਜਥੇਬੰਦੀਆਂ ਦੇ ਵਿੱਚੋਂ 9 ਜਥੇਬੰਦੀਆਂ ਦਾ ਸਟੈਂਡ ਤੇ ਵੀ ਆਪਾਂ ਨੂੰ ਲਾਜ਼ਮੀ ਤੌਰ ਤੇ ਸੰਘਰਸ਼ ਹੈਗਾ ਜਿਹੜਾ ਉਹਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਸਰਕਾਰ ਦੇ ਉੱਪਰ ਪ੍ਰੈਸ਼ਰ ਆ ਤੇ ਜਿਹੜੀ ਮਤਲਬ ਹੋਰ ਵੀ ਹਾਸਲ ਕੀਤਾ ਜਾ ਸਕਦਾ। ਪਰ ਇੱਕ ਧੜੇ ਨੂੰ ਜਿਹੜਾ ਬਾਅਦ ਦੇ ਵਿੱਚ ਸਾਹਮਣੇ ਵੀ ਆਇਆ, ਆ ਕੇ ਜਿਹੜੀ ਮਤਲਬ ਉਹ ਚੋਣਾਂ ਲੜਨ ਵਾਸਤੇ ਕਾਹਲੇ ਤੇ ਉਹ ਸ਼ਰੇਆਮ ਕਹਿੰਦੇ ਵੀ ਤੇ ਵੀ ਜਿਹੜੀ ਤੁਸੀਂ ਅਸਲ 'ਚ ਸਾਨੂੰ ਪਾਰਟੀ ਬਣਾਉਣ ਤੋਂ ਰੋਕਦੇ ਹੋ, ਤੁਸੀਂ ਸਾਡੀਆਂ ਜਿਹੜੀਆਂ ਪੋਲੀਟੀਕਲ ਐਂਬੀਸ਼ਨਸ ਨੇਗੀਆਂ ਉਹਨੂੰ ਜਿਹੜੀ ਪਿੱਛੇ ਕਰਨ ਵਾਸਤੇ ਜਿਹੜੀ ਤੁਸੀਂ ਜਿਹੜੀ ਮਤਲਬ ਇਹ ਸੰਘਰਸ਼ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਨਾ ਕਿ ਜਿਹੜੀ ਮਤਲਬ ਉਹ ਆਪਣਾ ਆਏ ਵੀ। ਉਹ ਤਾਂ ਕੁਛ ਤਰ੍ਹਾਂ ਦਾ 26 ਤਰੀਕ ਤੋਂ ਬਾਅਦ ਹੀ ਜਿਹੜੀ ਮਤਲਬ 26 ਤੋਂ ਆ ਗਿਆ, 19 ਤਰੀਕ ਤੋਂ ਬਾਅਦ ਹੀ ਉੱਥੋਂ ਜਿਹੜੀ ਮਤਲਬ ਆਪਣੇ ਤੰਬੂ ਪੱਟਣੇ ਸ਼ੁਰੂ ਕਰਤੇ ਤੇ ਮੋਦੀ ਦੇ ਐਲਾਨ ਤੋਂ ਬਾਅਦ, ਕਿਉਂਕਿ ਇੱਕ ਤਾਂ ਸੰਘਰਸ਼ ਬਹੁਤ ਲੰਬਾ ਹੋ ਗਿਆ ਸੀ। ਕੁਛ ਲਾਜ਼ਮੀ ਨਹੀਂ ਹੁੰਦਾ ਵੀ ਜਿਹੜੇ ਸਾਰੇ ਜਿਹੜੀ ਮਤਲਬ ਤੁਹਾਡੇ ਨਾਲ ਲਾਸਟ ਜਿੱਤ ਤੱਕ ਲੜਨ। ਜਦੋਂ ਕਿਸੇ ਦਾ ਕੋਈ ਗੋਲ ਪੂਰਾ ਹੁੰਦਾ ਤਾਂ ਉਦੋਂ ਲਾਜ਼ਮੀ ਉਹ ਬੈਕ ਟਰੈਕ ਕਰਦਾ, ਪਰ ਦਿਖਣਾ ਹਰੇਕ ਇਹ ਚਾਹੁੰਦਾ ਵੀ ਅਸੀਂ ਲਾਸਟ ਤੱਕ ਲੜਨਾ ਚਾਹੁੰਦੇ।
ਜਿਹੜੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਇੱਛਾ ਹੋਣ ਦੇ ਬਾਵਜੂਦ ਵੀ ਬਹੁ ਗਿਣਤੀ ਜਿਹੜੀ ਹੈਗੀ ਆ ਉਹ ਪੋਸਟਪੋਨ ਕਰਨ ਦੇ ਹੱਕ 'ਚ ਸੀ, ਇਸੇ ਕਰਕੇ ਅਸੀਂ ਜਿਹੜੀ ਇਸ ਤੋਂ ਹੋਰ ਪ੍ਰਾਪਤੀ ਦੀ ਐਕਸਪੈਕਟੇਸ਼ਨ ਕਰਦੇ ਹਾਂ ਉਹ ਨਹੀਂ ਕੀਤੀ ਜਾ ਸਕਦੀ।
ਬਿਲਕੁਲ ਬਿਲਕੁਲ ਬਿਲਕੁਲ, ਬਹੁ ਗਿਣਤੀ ਹੈਗੀ ਜਿਹੜੀ ਜਥੇਬੰਦੀਆਂ ਦੀ, ਉਹਨਾਂ ਨੇ ਗੋਲ ਬਦਲ ਲਿਆ ਸੀ ਆਪਣਾ। ਉਹਨਾਂ ਨੂੰ ਇਹ ਲੱਗਣ ਲੱਗਿਆ ਤੇ ਵੀ ਪੰਜਾਬ ਦੇ ਵਿੱਚ ਕਿਉਂਕਿ ਇਲੈਕਸ਼ਨ ਹੋਣ ਵਾਲੇ ਨੇ, ਫਰਵਰੀ ਦੇ ਵਿੱਚ ਇਲੈਕਸ਼ਨ ਹੋਣੇ ਨੇ, ਵੀ ਜਾਣੀ ਅਸੀਂ ਜਿਹੜੀ ਪਾਰਟੀ ਬਣਾ ਕੇ ਲੜਾਂਗੇ ਤੇ ਜਿਹੜੀ ਮਤਲਬ ਰਾਜ ਸੱਤਾ ਦੇ ਵਿੱਚ ਹਿੱਸੇਦਾਰੀ।
ਜਿਹੜੀ ਕਾਫੀ ਬੌਧਿਕ ਹਲਕਿਆਂ ਦੇ ਵਿੱਚ ਇਹਦੇ ਕਨਕਲੂਜਨ ਤੋਂ ਬਾਅਦ ਜੋ ਕੁਝ ਸਿਆਸੀ ਡਿਵੈਲਪਮੈਂਟ ਹੋਈ ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਪ੍ਰਸੰਗ ਦੇ ਵਿੱਚ, ਕਾਫੀ ਲੋਕ ਇਹ ਸਵਾਲ ਕਰਦੇ ਨੇ ਕਿ ਅਗਰ ਸੰਯੁਕਤ ਕਿਸਾਨ ਮੋਰਚਾ ਯੂਨੈਨੀਮਸਲੀ ਇਹ ਡਿਸੀਜਨ ਲੈ ਕੇ ਇਲੈਕਸ਼ਨਾਂ ਲੜਦਾ ਤਾਂ ਸੰਯੁਕਤ ਕਿਸਾਨ ਮੋਰਚਾ ਸਰਕਾਰ ਬਣਾ ਸਕਦਾ ਸੀ, ਤੇ ਜਿਹੜੀਆਂ ਦੂਜੀਆਂ ਸਰਕਾਰਾਂ ਦੇ ਖਿਲਾਫ ਜਦੋਂ ਤੁਸੀਂ ਲੜਨ ਦੀ ਗੱਲ ਕਰਦੇ ਹੋ, ਜੇ ਤੁਹਾਡੇ ਕੋਲੇ ਆਪਣੇ ਕੋਲੇ ਹੀ ਪਾਵਰ ਆ ਜਾਂਦੀ ਤਾਂ ਤੁਸੀਂ ਆਪਣੀਆਂ ਮਨਪਸੰਦ ਨੀਤੀਆਂ ਲਾਗੂ ਕਰ ਲੈਂਦੇ, ਬਣਾ ਲੈਂਦੇ, ਤੇ ਇਹ ਅਜਿਹਾ ਕਿਉਂ ਨਹੀਂ ਕੀਤਾ ਗਿਆ?
ਮੇਰਾ ਖਿਆਲ ਆ ਜਿਹੜੀ ਮਤਲਬ ਇਹ ਜ਼ਿਆਦੇ ਵੱਡੀ ਆਸ ਹੈਗੀ ਤੇ ਨਾ ਹੀ ਜਿਹੜੀ ਜਦੋਂ ਤੁਸੀਂ ਜਿਹੜੀ ਇੱਕ ਗੱਲ ਕਰਦੇ ਹੋ ਨਾ, ਜਦੋਂ ਅਸੀਂ ਜਥੇਬੰਦੀਆਂ ਬਣਾਉਂਦੇ ਹਾਂ, ਅਸੀਂ ਪਿੰਡਾਂ ਦੇ ਵਿੱਚ ਇੱਕ ਗੱਲ ਕਰਦੇ ਹਾਂ ਕਿ ਅਸੀਂ ਕੋਈ ਕਿਸੇ ਦੀ ਸਿਆਸੀ ਇੱਛਾ ਕੁਛ ਵੀ ਹੋਵੇ, ਸਿਆਸੀ ਜਿਹੜੀ ਕਿਸੇ ਦੀ ਧਿਰ ਕੋਈ ਵੀ ਹੋਵੇ, ਕਿਸਾਨੀ ਦੇ ਜਿਹੜੇ ਹਿੱਤ ਨੇ ਇਹਨਾਂ ਵਾਸਤੇ ਇਕੱਠੇ ਹੋ ਕੇ ਜਿਹੜੀ ਸੰਘਰਸ਼ ਕਰਨ ਵਾਸਤੇ ਕਿਸਾਨ ਜਥੇਬੰਦੀਆਂ ਹੋਂਦ ਚ ਆਈਆਂ। ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਦੇ ਹੋਂਦ ਤੋਂ ਆਉਣ ਤੋਂ ਪਹਿਲਾਂ ਵੱਖ-ਵੱਖ ਪੋਲੀਟੀਕਲ ਵਿੰਗ ਕਮਿਊਨਿਸਟਾਂ ਦੇ, ਕਾਂਗਰਸ ਦੇ ਤੇ ਜਿਹੜੀ ਮਤਲਬ ਦੂਜੀਆਂ ਪਾਰਟੀਆਂ ਦੇ, ਈਵਨ ਮਹਾਸੰਘ ਵੀ ਜਿਹੜੀ ਮਤਲਬ ਸਾਰੀਆਂ ਪਾਰਟੀਆਂ ਦੇ ਮੌਜੂਦ ਤੇ। ਭਾਰਤੀ ਕਿਸਾਨ ਯੂਨੀਅਨ ਦਾ ਜਿਹੜਾ ਵਰਤਾਰਾ ਅਸਲ ਦੇ ਵਿੱਚ ਜਿਹੜੀ ਮਤਲਬ ਇਸ ਕਿਸਮ ਦੀ ਵਰਤਾਰਾ ਤੀ ਜਿਹੜੀ ਜਿਹਦੇ ਵਿੱਚ ਆਪਣੇ ਆਪ ਨੂੰ ਪਾਰਲੀਮਾਨੀ ਸਿਆਸਤ ਤੋਂ ਜਿਹੜੀ ਮਤਲਬ ਪਾਸੇ ਰੱਖਿਆ ਗਿਆ ਸੀ। ਜਦੋਂ ਤੁਸੀਂ 50 ਸਾਲ ਤੋਂ ਲੋਕਾਂ ਨੂੰ ਇਹ ਕਹਿੰਦੇ ਹੋ ਵੀ ਜਿਹੜੀ ਮਤਲਬ ਸਾਡਾ ਪਾਰਲੀਮਾਨੀ ਸਿਆਸਤ ਦੇ ਨਾਲ ਕੋਈ ਜਿਹੜੀ ਮਤਲਬ ਉਹ ਨਹੀਂ, ਤਾਂ ਲੋਕ ਤੁਹਾਨੂੰ ਕਿਵੇਂ ਜਿਹੜੀ ਮਤਲਬ ਵੋਟ ਦੇ ਦੇਣਗੇ? ਸਮਾਜ ਦੇ ਦੂਸਰੇ ਹਿੱਸੇ ਤੁਹਾਡੇ ਤੇ ਕਿਵੇਂ ਯਕੀਨ ਕਰ ਲੈਣਗੇ ਵੀ ਜਿਹੜੀ ਗੱਲ ਤੁਸੀਂ 50 ਸਾਲ ਦੇ ਵਿੱਚ ਕਹਿ ਰਹੇ ਹੋ, ਲਗਾਤਾਰ ਇੱਕ ਚੀਜ਼ ਐਸਟੈਬਲਿਸ਼ ਕਰ ਰਹੇ ਹੋ ਵੀ ਸਿਰਫ ਸੰਘਰਸ਼ ਦੇ ਰਾਹੀਂ ਇਹ ਮਸਲੇ ਹੱਲ ਕੀਤੇ ਜਾ ਸਕਦੇ ਨੇ, ਵੋਟ ਪਰਚੀ ਹੈਗੀ ਜਿਹੜੀ ਉਹ ਸਰਕਾਰ ਤਾਂ ਬਦਲ ਸਕਦੀ ਆ, ਸੱਤਾ ਨਹੀਂ ਬਦਲ ਸਕਦੀ। ਇਹ ਜਿਹੜੀ ਤੁਹਾਡੇ ਤੇ ਜਿਹੜੀ ਮਤਲਬ ਆਪਦੀ ਗੱਲ ਤੇ ਜੇ ਜਿਹੜੀ ਤੁਸੀਂ ਅਗੇਂਸਟ ਜਾਓਗੇ ਤਾਂ ਲਾਜ਼ਮੀ ਆ ਲੋਕ ਨੇ ਜਿਹੜੇ ਤੁਹਾਡੇ ਨਾਲ ਨਹੀਂ।
ਤੁਸੀਂ ਕਹਿੰਦੇ ਵੀ ਸੱਤਾ ਬਦਲਣੀ ਚਾਹੀਦੀ?
ਬਿਲਕੁਲ।
ਸਾਰੀਆਂ ਜਥੇਬੰਦੀਆਂ ਕਹਿੰਦੀਆਂ?
ਨਹੀਂ, ਸਾਰੀਆਂ ਨਹੀਂ ਕਹਿੰਦੀਆਂ।
ਸਾਰੀਆਂ ਨਹੀਂ ਕਹਿੰਦੀਆਂ। ਤੇ ਜੇ ਸੱਤਾ ਬਦਲਣੀ ਚਾਹੀਦੀ ਹੈ, ਤੁਸੀਂ ਇਹ ਕਹਿਣਾ ਚਾਹੁੰਦੇ ਹੋ, ਫਿਰ ਇਹ ਗੱਲ ਤੁਹਾਨੂੰ ਆਪਾ ਵਿਰੋਧੀ ਨਹੀਂ ਲੱਗਦੀ ਕਿ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਰਹੀਆਂ ਨੇ ਕਿ ਸਾਡਾ ਕਿਸੇ ਸਿਆਸਤ ਨਾਲ ਕੋਈ ਸੰਬੰਧ ਨਹੀਂ, ਅਸੀਂ ਪਾਰਲੀਮੈਂਟਰੀ ਸਿਸਟਮ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ, ਤੇ ਪਾਰਲੀਮੈਂਟਰੀ ਸਿਸਟਮ ਦਾ ਮੈਦਾਨ ਤੁਸੀਂ ਖੁੱਲ੍ਹਾ ਛੱਡਿਆ ਹੋਇਆ ਉਹਨਾਂ ਲੋਕਾਂ ਲਈ ਜਿਹੜੇ ਲੋਕ ਕਿਸਾਨ ਵਿਰੋਧੀ ਨੇ, ਜਿਹੜੀਆਂ ਪਾਰਟੀਆਂ ਕਿਸਾਨ ਵਿਰੋਧੀ ਨੇਗੀਆਂ, ਤੇ ਫਿਰ ਜਦੋਂ ਉਹ ਹਕੂਮਤ 'ਚ ਆ ਜਾਂਦੀਆਂ ਨੇ ਉਦੋਂ ਤੁਸੀਂ ਉਹਦੇ ਖਿਲਾਫ ਨਾਅਰੇ ਲਾਉਂਦੇ ਹੋ?
ਮੇਰਾ ਖਿਆਲ ਆ ਵੀ ਜਿਹੜੀ ਮਤਲਬ ਸਿਰਫ ਕਿਸਾਨ ਜਥੇਬੰਦੀਆਂ ਰਾਹੀਂ ਹੀ ਖਿੱਤੇ ਦੀ ਜਾਂ ਜਿਹੜੀ ਮਤਲਬ ਸੱਤਾ ਨੂੰ ਬਦਲਣ ਦੀ ਸਿਆਸਤ ਸੰਭਵ ਨਹੀਂ। ਕਿਸਾਨ ਜਥੇਬੰਦੀਆਂ ਤੋਂ ਹੀ ਇਹ ਟੋਟਲ ਆਸ ਕਰਨੀ ਇਹ ਗਲਤ ਆ। ਇਹ ਜਿਹੜੀ ਸਮਾਜ, ਇਹ ਜਿਹੜੀ ਵੱਡਾ ਮਸਲਾ, ਸੱਤਾ ਬਦਲੀ ਵੱਡਾ ਮਸਲਾ, ਕਿਸਾਨੀ ਵਾਸਤੇ ਕੁਝ ਸਹੂਲਤਾਂ ਪ੍ਰਾਪਤ ਕਰਨੀਆਂ, ਕੁਝ ਰਿਫਾਰਮ ਜੋ ਕਰਨੇ, ਕੁਝ ਸਾਮਰਾਜ ਦੇ ਹੱਲਿਆਂ ਨੂੰ ਮੋੜਨਾ, ਉਹ ਜਥੇਬੰਦੀਆਂ ਦੇ ਵੱਸ ਦੀ ਗੱਲ ਹੁੰਦਾ। ਸੱਤਾ ਬਦਲਣੀ ਜਿਹੜੀ ਜਥੇਬੰਦੀਆਂ ਦੇ ਵੱਸ ਦੀ ਗੱਲ ਨਹੀਂ।
ਓਕੇ, ਤੋ ਆਪਾਂ ਦੂਸਰੇ ਸੈਗਮੈਂਟ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਬ੍ਰੇਕ ਲੈਂਦੇ ਹਾਂ। Thank you.